ਆਮ ਆਦਮੀ ਪਾਰਟੀ ਦੇ ਨੇਤਾ ਸੌਰਵ ਭਾਰਦਵਾਜ ਦੇ ਘਰ ਅੱਜ ਸਵੇਰੇ ਹੋਈ ED ਦੀ ਜਿਹੜੀ ਰੇਡ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਬੁਖਲਾਹਟ ਦਾ ਨਤੀਜਾ। ਬੁਖਲਾਹਟ ਉਹ ਜਿਹੜੀ ਕਿ ਕੱਲ੍ਹ ਦੀਆਂ ਖਬਰਾਂ ਵੱਡੇ ਪੱਧਰ ਦੇ ਉੱਤੇ ਨੈਸ਼ਨਲ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਹੋਰਾਂ ਦੀ ਜਿਹੜੀ ਡਿਗਰੀ ਆ, ਉਹਨੂੰ ਲੁਕੋਇਆ ਕਿਉਂ ਜਾ ਰਿਹਾ, ਜਦੋਂ ਕਿ ਪਹਿਲਾਂ RTI ਦੇ ਤਹਿਤ ਇਹ ਕਹਿ ਦਿੱਤਾ ਗਿਆ ਸੀਗਾ ਕਿ ਉਹ ਦਿਖਾ ਦਿੱਤੀ ਜਾਵੇ। ਪਰ ਇਹਦੇ ਉੱਤੇ ਹੁਣ ਕਿਉਂਕਿ ਅਦਾਲਤ ਨੇ ਪਾਬੰਦੀ ਲਾਈ ਹੈ ਤੇ ਉਹ ਖਬਰਾਂ ਵੱਡੀਆਂ ਹੋ ਗਈਆਂ ਇੱਕ ਵਾਰੀ ਫੇਰ, ਜਿਹਦੇ ਕਰਕੇ ਉਹਨਾਂ ਖਬਰਾਂ ਤੋਂ ਧਿਆਨ ਹਟਾਉਣ ਦੇ ਵਾਸਤੇ ਸੌਰਵ ਭਾਰਦਵਾਜ ਹੋਰਾਂ ਦੇ ਘਰ ED ਨੇ ਛਾਪਾ ਮਾਰਿਆ। ਉਹ ਵੀ ਇੱਕ ਉਸ ਕੇਸ ਦੇ ਵਿੱਚ ਜਿਹਦੇ 'ਚ ਕਿਹਾ ਜਾ ਰਿਹਾ ਕਿ ਕਿਸੇ ਹਸਪਤਾਲ ਦੇ ਨਾਲ ਰਿਲੇਟਡ ਇਹ ਹੈ, ਜਦੋਂ ਕਿ ਸੌਰਵ ਭਾਰਦਵਾਜ ਹੋਰੀਂ ਉਸ ਵੇਲੇ ਇਸ ਮਹਿਕਮੇ ਦੇ ਮੰਤਰੀ ਵੀ ਨਹੀਂ ਸਨ। ਇਹ ਉਸੇ ਕਿਸਮ ਦੀ ਕਾਰਵਾਈ ਹੈ ਜਿਹੋ ਜਿਹੀ ਪਹਿਲਾਂ ਸਤਿੰਦਰ ਜੈਨ ਹੋਰਾਂ ਦੇ ਉੱਤੇ CBI ਨੇ ਕੀਤੀ ਸੀ। ਲੰਬਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਤੇ ਬਾਅਦ ਦੇ ਵਿੱਚ CBI ਕਹਿੰਦੀ ਉਹਨਾਂ ਦੇ ਕੋਲੇ ਕਿਸੇ ਕਿਸਮ ਦਾ ਕੋਈ ਸਬੂਤ ਨਹੀਂ ਗਾ। ਇਹ ਮਹਿਜ਼ ਆਪਣੇ ਵਿਰੋਧੀਆਂ ਨੂੰ ਦਬਾਉਣ ਦੇ ਵਾਸਤੇ ਔਰ ਜਿਹੋ ਜਿਹਾ ਕਾਨੂੰਨ ਕੇਂਦਰ ਦੀ ਸਰਕਾਰ ਲਿਆ ਰਹੀ ਹੈ ਵਿਰੋਧੀਆਂ ਦੇ ਵਾਸਤੇ, ਇਹ ਉਸੇ ਹੀ ਕੜੀ ਦਾ ਇੱਕ ਹਿੱਸਾ ਜਾਪਦਾ ਹੈ। ਆਮ ਆਦਮੀ ਪਾਰਟੀ ਦੇ ਨੇਤਾ ਸੌਰਵ ਭਾਰਦਵਾਜ ਦੇ ਘਰ ਅੱਜ ਸਵੇਰੇ ਹੋਈ ED ਦੀ ਜਿਹੜੀ ਰੇਡ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਬੁਖਲਾਹਟ ਦਾ ਨਤੀਜਾ। ਬੁਖਲਾਹਟ ਉਹ ਜਿਹੜੀ ਕਿ ਕੱਲ੍ਹ ਦੀਆਂ ਖਬਰਾਂ ਵੱਡੇ ਪੱਧਰ ਦੇ ਉੱਤੇ ਨੈਸ਼ਨਲ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਹੋਰਾਂ ਦੀ ਜਿਹੜੀ ਡਿਗਰੀ ਆ, ਉਹਨੂੰ ਲੁਕੋਇਆ ਕਿਉਂ ਜਾ ਰਿਹਾ, ਜਦੋਂ ਕਿ ਪਹਿਲਾਂ RTI ਦੇ ਤਹਿਤ ਇਹ ਕਹਿ ਦਿੱਤਾ ਗਿਆ ਸੀਗਾ ਕਿ ਉਹ ਦਿਖਾ ਦਿੱਤੀ ਜਾਵੇ। ਪਰ ਇਹਦੇ ਉੱਤੇ ਹੁਣ ਕਿਉਂਕਿ ਅਦਾਲਤ ਨੇ ਪਾਬੰਦੀ ਲਾਈ ਹੈ ਤੇ ਉਹ ਖਬਰਾਂ ਵੱਡੀਆਂ ਹੋ ਗਈਆਂ ਇੱਕ ਵਾਰੀ ਫੇਰ, ਜਿਹਦੇ ਕਰਕੇ ਉਹਨਾਂ ਖਬਰਾਂ ਤੋਂ ਧਿਆਨ ਹਟਾਉਣ ਦੇ ਵਾਸਤੇ ਸੌਰਵ ਭਾਰਦਵਾਜ ਹੋਰਾਂ ਦੇ ਘਰ ED ਨੇ ਛਾਪਾ ਮਾਰਿਆ। ਉਹ ਵੀ ਇੱਕ ਉਸ ਕੇਸ ਦੇ ਵਿੱਚ ਜਿਹਦੇ 'ਚ ਕਿਹਾ ਜਾ ਰਿਹਾ ਕਿ ਕਿਸੇ ਹਸਪਤਾਲ ਦੇ ਨਾਲ ਰਿਲੇਟਡ ਇਹ ਹੈ, ਜਦੋਂ ਕਿ ਸੌਰਵ ਭਾਰਦਵਾਜ ਹੋਰੀਂ ਉਸ ਵੇਲੇ ਇਸ ਮਹਿਕਮੇ ਦੇ ਮੰਤਰੀ ਵੀ ਨਹੀਂ ਸਨ। ਇਹ ਉਸੇ ਕਿਸਮ ਦੀ ਕਾਰਵਾਈ ਹੈ ਜਿਹੋ ਜਿਹੀ ਪਹਿਲਾਂ ਸਤਿੰਦਰ ਜੈਨ ਹੋਰਾਂ ਦੇ ਉੱਤੇ CBI ਨੇ ਕੀਤੀ ਸੀ। ਲੰਬਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਤੇ ਬਾਅਦ ਦੇ ਵਿੱਚ CBI ਕਹਿੰਦੀ ਉਹਨਾਂ ਦੇ ਕੋਲੇ ਕਿਸੇ ਕਿਸਮ ਦਾ ਕੋਈ ਸਬੂਤ ਨਹੀਂ ਗਾ। ਇਹ ਮਹਿਜ਼ ਆਪਣੇ ਵਿਰੋਧੀਆਂ ਨੂੰ ਦਬਾਉਣ ਦੇ ਵਾਸਤੇ ਔਰ ਜਿਹੋ ਜਿਹਾ ਕਾਨੂੰਨ ਕੇਂਦਰ ਦੀ ਸਰਕਾਰ ਲਿਆ ਰਹੀ ਹੈ ਵਿਰੋਧੀਆਂ ਦੇ ਵਾਸਤੇ, ਇਹ ਉਸੇ ਹੀ ਕੜੀ ਦਾ ਇੱਕ ਹਿੱਸਾ ਜਾਪਦਾ ਹੈ। ਆਮ ਆਦਮੀ ਪਾਰਟੀ ਦੇ ਨੇਤਾ ਸੌਰਵ ਭਾਰਦਵਾਜ ਦੇ ਘਰ ਅੱਜ ਸਵੇਰੇ ਹੋਈ ED ਦੀ ਜਿਹੜੀ ਰੇਡ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਬੁਖਲਾਹਟ ਦਾ ਨਤੀਜਾ। ਬੁਖਲਾਹਟ ਉਹ ਜਿਹੜੀ ਕਿ ਕੱਲ੍ਹ ਦੀਆਂ ਖਬਰਾਂ ਵੱਡੇ ਪੱਧਰ ਦੇ ਉੱਤੇ ਨੈਸ਼ਨਲ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਹੋਰਾਂ ਦੀ ਜਿਹੜੀ ਡਿਗਰੀ ਆ, ਉਹਨੂੰ ਲੁਕੋਇਆ ਕਿਉਂ ਜਾ ਰਿਹਾ, ਜਦੋਂ ਕਿ ਪਹਿਲਾਂ RTI ਦੇ ਤਹਿਤ ਇਹ ਕਹਿ ਦਿੱਤਾ ਗਿਆ ਸੀਗਾ ਕਿ ਉਹ ਦਿਖਾ ਦਿੱਤੀ ਜਾਵੇ। ਪਰ ਇਹਦੇ ਉੱਤੇ ਹੁਣ ਕਿਉਂਕਿ ਅਦਾਲਤ ਨੇ ਪਾਬੰਦੀ ਲਾਈ ਹੈ ਤੇ ਉਹ ਖਬਰਾਂ ਵੱਡੀਆਂ ਹੋ ਗਈਆਂ ਇੱਕ ਵਾਰੀ ਫੇਰ, ਜਿਹਦੇ ਕਰਕੇ ਉਹਨਾਂ ਖਬਰਾਂ ਤੋਂ ਧਿਆਨ ਹਟਾਉਣ ਦੇ ਵਾਸਤੇ ਸੌਰਵ ਭਾਰਦਵਾਜ ਹੋਰਾਂ ਦੇ ਘਰ ED ਨੇ ਛਾਪਾ ਮਾਰਿਆ। ਉਹ ਵੀ ਇੱਕ ਉਸ ਕੇਸ ਦੇ ਵਿੱਚ ਜਿਹਦੇ 'ਚ ਕਿਹਾ ਜਾ ਰਿਹਾ ਕਿ ਕਿਸੇ ਹਸਪਤਾਲ ਦੇ ਨਾਲ ਰਿਲੇਟਡ ਇਹ ਹੈ, ਜਦੋਂ ਕਿ ਸੌਰਵ ਭਾਰਦਵਾਜ ਹੋਰੀਂ ਉਸ ਵੇਲੇ ਇਸ ਮਹਿਕਮੇ ਦੇ ਮੰਤਰੀ ਵੀ ਨਹੀਂ ਸਨ। ਇਹ ਉਸੇ ਕਿਸਮ ਦੀ ਕਾਰਵਾਈ ਹੈ ਜਿਹੋ ਜਿਹੀ ਪਹਿਲਾਂ ਸਤਿੰਦਰ ਜੈਨ ਹੋਰਾਂ ਦੇ ਉੱਤੇ ਸੀਬੀਆਈ ਨੇ ਕੀਤੀ ਸੀ। ਲੰਬਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਤੇ ਬਾਅਦ ਦੇ ਵਿੱਚ ਸੀਬੀਆਈ ਕਹਿੰਦੀ ਉਹਨਾਂ ਦੇ ਕੋਲੇ ਕਿਸੇ ਕਿਸਮ ਦਾ ਕੋਈ ਸਬੂਤ ਨਹੀਂ ਗਾ। ਇਹ ਮਹਿਜ਼ ਆਪਣੇ ਵਿਰੋਧੀਆਂ ਨੂੰ ਦਬਾਉਣ ਦੇ ਵਾਸਤੇ ਔਰ ਜਿਹੋ ਜਿਹਾ ਕਾਨੂੰਨ ਕੇਂਦਰ ਦੀ ਸਰਕਾਰ ਲਿਆ ਰਹੀ ਹੈ ਵਿਰੋਧੀਆਂ ਦੇ ਵਾਸਤੇ, ਇਹ ਉਸੇ ਹੀ ਕੜੀ ਦਾ ਇੱਕ ਹਿੱਸਾ ਜਾਪਦਾ ਹੈ।